ਗੁੱਸਾ ਹੈ ਜੀ, ਬਹੁਤ ਗੁੱਸਾ ਹੈ। ਉਧਰ ਦੇਖ, ਉਧਰ।
ਜਰਾ ਉਹਨਾਂ ਨੂੰ ਸੀਨਾ ਕਰਦੇ ਆ।
ਨਾ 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 ਨਾ।
ਤੁਸੀਂ ਦੇਖ ਰਹੇ ਹੋ ਲਿਖੀਆਂ ਲੇਖ ਦੀਆਂ ਸ਼ੂਟਿੰਗ ਵਲੌਗ। ਇਹ ਮੇਰੇ ਤਾਇਆ ਜੀ, ਇਹ ਮੇਰੇ ਮਾਤਾ ਜੀ ਫਿਲਮ ਚ, ਆਈ ਮੀਨ ਮੇਰੇ ਮੰਮੀ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਬਲੌਗ ਅੱਛਾ।
ਤੇ ਆ ਡੈਡੀ ਜੀ।
ਉਹ ਭਾਈ ਡੈਡੀ ਵਿਚਾਰਾ ਕੀ ਕਰੇ, ਇਧਰੋਂ ਸਮਾਨ ਚੱਕ ਕੇ ਉਧਰ ਧਰੇ। ਉਹ ਭਾਈ ਮੇਰੇ ਤਾਂ ਜਵਾਕਾਂ ਦੀ ਮਾਂ ਨਾ ਮੇਰੇ ਗਲ ਪਈ ਖੜੀ ਆ, ਉਹ ਮੈਂ ਹੁਣ ਕੀ ਕਰਾਂ?
ਹੋਰ
ਉਹ ਕੋਈ ਤੁਸੀਂ ਖੜਾ ਛੜਾ ਦਿਓ ਮੇਰਾ।
ਆ ਮੇਰਾ ਜੇਠ
ਡਾਇਰੈਕਟਰ ਸਾਹਿਬ।
ਤੇ ਉਹ ਮੇਰਾ ਕਮਲ ਆ ਗਿਆ।
ਆ ਕੁੜੀ ਤੇ ਇਹ ਕੁੜੀ ਤੇ ਸਪਰੇਅ ਕਰਕੇ ਨਾ ਇਹਦਾ ਨਾ ਖਾਤਮਾ ਖਾਤਮਾ ਉਰੀ ਕਰਨਾ ਪਊ ਇਹਦਾ, ਖਾਤਮਾ
ਇਹ ਕੋਈ ਚੱਜ ਦਾ ਕੰਮ ਨਹੀਂ ਕਰਦਾ। ਇਹਨੂੰ ਇਹਨੂੰ ਸਪਰੇਅ ਕਰਨ ਵਾਸਤੇ ਭੇਜਿਆ ਸੀ, ਢੋਲੀ ਤੋੜ ਲਿਆ, ਸਪਰੇਅ ਕਰਕੇ ਨਹੀਂ ਆਇਆ। ਬੇ ਭੌਂਕ ਤਾਂ ਲੈਣ ਦੇ ਮੈਨੂੰ।
ਓਏ ਓਏ, ਤੂੰ ਕੁੜੀ ਨਾਲ ਲੜੀ ਜਾਂਦਾ ਤੂੰ।
ਉਰੀ ਕਰਨਾ। ਨਾ ਡੈਡੀ, ਇਹ ਸਾਰਾ ਦਿਨ ਮੇਰਾ ਇਹਦੀ ਰਾਤ ਕੱਟੋਦਾ, ਇੰਨਾ ਟਾਈਮ ਕਾਹਤੋਂ ਬਿਠਾ ਕੇ ਰੱਖਿਆ ਕਰ?
ਇਹ ਐ ਐ ਰਾਨ ਕੱਟੀ ਜਾਊ।
ਔਰ
ਇਹਦੀਆਂ ਤੀਆਂ ਕਹਿੰਦੇ ਮੈਂ ਮਾਰਦਾ।
ਮੈਂ ਤੈਨੂੰ ਖਰਚਾ ਖਰਚਾ ਮੈਂ ਚਲਾਉਣਾ ਖਰਚਾ।
ਮਾਰ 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 ਮਾਰ, ਇਹਦਾ ਦੋ ਹੋਰ ਮਾਰ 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 ਮਾਰ। ਐ ਨਹੀਂ, ਐ ਥੋੜੀ ਵੱਜਦਾ ਹੁੰਦਾ, ਐ ਵੱਜਦੀਆਂ ਹੁੰਦੀਆਂ ਨੇ।
ਆਪੇ ਬਚਾ ਲੈ।
ਬਸ ਹੁਣ ਤੇਰੇ ਤੇ ਸਪਰੇਅ ਹੋ ਗਈ, ਹੁਣ ਨਹੀਂ ਬਚਦੀ ਤੂੰ।
ਚਲੋ ਬਸ ਬਸ, ਹੁਣ ਕੰਮ ਹੋ ਗਿਆ, ਚਲੋ ਸੀਨ ਲਾਓ ਯਾਰ।
ਚਲੋ ਆਇਓ ਬਸ।
ਦੀਪ, ਉਹ ਮਨਦੀਪ,
ਹਾਂ,
ਮੇਰੀ ਗੱਲ ਸੁਣ। ਮੈਨੂੰ ਆ ਦੇਖਦੇ ਨੂੰ ਦੋ ਤਿੰਨ ਦਿਨ ਹੋ ਗਏ, ਜਦੋਂ ਕੋਈ ਗੱਲ ਕਰਦੇ ਆ ਤਾਂ ਰੁੱਖਾ ਬੋਲਦੀ ਐ ਤੇ ਹੁਣ ਵੀ ਆ ਮੂੰਹ ਸਜਾਈ ਬੈਠੀ ਐ। ਤੂੰ ਗੱਲ ਤਾਂ ਦੱਸ ਦੇ, ਗੱਲ ਕੀ ਐ?
ਗੱਲ ਤਾਂ ਤੁਹਾਨੂੰ ਕਾਹਨੂੰ ਪਤਾ ਵੀ ਕੀ ਗੱਲ ਹੈਗੀ। ਨਾ ਮੈਨੂੰ ਐਂ ਦੱਸੋ, ਜਿੱਥੇ ਕੁੜੀ ਦਾ ਰਿਸ਼ਤਾ ਕਰੀ ਜਾਂਦੇ ਹੋ, ਘਰ-ਬਾਰ ਦੇਖਿਆ ਸੀ ਪਹਿਲਾਂ ਤੁਸੀਂ?
ਲੈ, ਉਹ ਘਰ-ਬਾਰ ਨੂੰ ਕੀ ਹੋਇਆ? ਜਿਹੇ ਜਿਹੇ ਕਬੀਲਦਾਰਾਂ ਦੇ ਘਰ ਹੁੰਦੇ, ਹੋਏ ਜਿਹਾ ਘਰ ਹੈਗਾ।
ਆਹੋ, ਤੈਨੂੰ ਲੱਗਦਾ ਕਬੀਲਦਾਰਾਂ ਦਾ, ਡੰਗਰ ਹੀ ਡੰਗਰ ਆ ਉਹਨਾਂ ਦੇ, ਕੋਈ ਮੰਜਾ ਨਹੀਂ ਪੀੜ੍ਹੀ ਨਹੀਂ ਚੱਜਦਾ ਹੈ, ਕੋਈ ਬੈਠਣ ਨੂੰ ਥਾਂ ਹੈਗਾ ਉਹਦਾ। ਮੈਂ ਕੁਦਰਤੀ ਉਹੀ ਗੱਲ, ਇਹਦੀ ਦਾਦੀ ਮਰਨੀ ਸੀਗੀ ਤੇ ਮੈਂ ਉਹਨਾਂ ਦੇ ਘਰੇ ਜਾਣਾ ਸੀਗਾ।
ਲੈ ਓਏ, ਉਹਨਾਂ ਨੂੰ ਹੋਇਆ ਕੀ ਆ ਕਿ ਡੰਗਰੀ ਡੰਗਰ ਨੇ ਉਹਦੇ, ਜਿਹਦਾ ਘਰੇ ਡੰਗਰ ਨਹੀਂ ਨਾ ਅਗਲਾ ਡੋ- ਕਹਿੰਦੇ ਨੂੰ ਫਰਕ ਕਰਦੇ।
ਤੇ ਨਾਲ ਜ਼ਿੰਦਗੀ ਥੋੜੀ ਲੰਘੂਗੀ। ਘਰ ਬਾਰ ਵੀ ਦੇਖ ਲਓ ਵੀ ਘਰ ਬਾਰ ਕਿਹੋ ਜਿਹਾ ਹੈਗਾ।
ਮੁੰਡਾ ਪੜਿਆ ਲਿਖਿਆ ਨਾ? ਮੁੰਡਾ ਪੜਿਆ ਲਿਖਿਆ ਨਾ?
ਆਹੋ, ਪੜਿਆ ਲਿਖਿਆ ਮੁੰਡਾ।
ਹਾਂ, ਤੇ ਫਿਰ
ਮੈਂ ਤੈਨੂੰ ਦੱਸਦੀ, ਮੁੰਡਾ ਪੜਿਆ ਲਿਖਿਆ ਕੋਈ ਗੱਲ ਨਹੀਂ, ਉਹ ਜੇ ਆਪਣੀ ਕੁੜੀ ਵੀ ਪੜ੍ਹੀ ਲਿਖੀ ਹੈਗੀ ਐ, ਇੰਨੀ ਸੋਹਣੀ ਸੁਨੱਖੀ, ਉਹੀ ਗੱਲ ਕੋਠੀ ਦੇ ਵਿੱਚ ਰਾਜ ਕਰਦੀ ਕੁੜੀ ਨੂੰ ਮੈਂ ਉੱਥੇ ਸਿੱਟਦਾ ਜਾ ਕੇ ਦੋ ਕਮਰਿਆਂ ਦੇ ਵਿੱਚ ਹੈ। ਤੁਸੀਂ ਤਾਂ ਮਾੜਾ ਮੋਟਾ ਦੇਖ ਲੈਂਦੇ ਜਦੋਂ ਰਿਸ਼ਤਾ ਕਰਨ ਗਏ ਸੀਗੇ।
ਉਹ ਤੈਂ ਉਹ ਮੈਂ ਨਾ ਦੇਖ ਕੇ ਕੁਝ ਕੀਤਾ ਗਾ, ਤੇਰੀ ਮਨ ਚ ਹੋਇਆ ਜੇ ਆਪਣੇ ਕੋਠੀ ਹੈ, ਇਹਦਾ ਮਤਲਬ ਇਹ ਥੋੜੀ ਹੈ ਵੀ ਦੂਜਾ ਵਿਚਾਰਾ ਕੋਈ ਐਂ ਹੁੰਦਾ ਹੈਗਾ।
ਮੈਂ ਐਂ ਦੀ ਗੱਲ ਨਹੀਂ ਕਰਦੀ, ਆਪਣੀ ਬਰਾਬਰੀ ਦਾ ਤਾਂ ਹੁੰਦਾ, ਫੇਰ ਹੀ ਰਿਸ਼ਤਾ ਕਰਦੇ ਉੱਥੇ ਸੋਹਣੇ ਲੱਗਦੇ ਆਪਾਂ।
ਉਹ ਉਹ ਮੇਰੀ ਗੱਲ ਸੁਣ, ਕੱਲ ਨੂੰ ਉਹਨੂੰ ਨੌਕਰੀ ਮਿਲ ਜੂ, ਅਗਲਾ ਕੋਠੀਆਂ ਤੇ ਚਾਹੇ ਚਾਰ ਪਾ ਲੇ, ਜਦੋਂ ਅਗਲਾ ਅਹ, ਨੌਕਰੀ ਤੇ ਲੱਗ ਗਿਆ।
ਅਸੀਂ ਤੁਹਾਨੂੰ ਨੌਕਰੀ ਮਿਲੂਗੀ ਨਾ ਉਦੋਂ ਦੇਖਿਓ, ਹਜੇ ਤਾਂ ਉਹ ਵੀ ਪੜ੍ਹਾਈ ਕਰੀ ਜਾਂਦਾ ਗਾ, ਉਹਨੇ ਕੀ ਕਰ ਲਿਆ ਹਜੇ?
ਨਾ ਮੇਰੀ ਗੱਲ ਸੁਣ, ਮੈਂ ਨਾ ਬੀਸੀਆਂ ਘਰ ਦੇਖੇ ਨੇ ਜਿਨ੍ਹਾਂ ਨੇ ਆਪਦੇ ਜਵਾਕ ਵਾਸਤੇ ਦੇਖੀ ਭਾਲੇ ਕੋਠੀਆਂ ਵਾਲੇ। ਨਾਲੇ ਮੈਂ ਬੁੜੀਆਂ ਤੋਂ ਪੁੱਛ ਕੇ ਕਦੇ ਕੰਮ ਕੀਤਾ ਹੈ? ਗੱਲ ਸੁਣ, ਜਿਹੜੀ ਤੂੰ ਆਹ ਕਰਮਾਂ ਦੀ ਗੱਲ ਕਰਦੀ ਐ, ਇਹ ਵੀ ਲਿਖੀਆਂ ਦੇ ਲੇਖ ਨੇ ਜਿੱਥੇ ਉਹਦਾ ਰਿਸ਼ਤਾ ਹੋਇਆਗਾ। ਇਹ ਕੋਈ ਐਵੇਂ ਨਹੀਂ ਰਿਸ਼ਤਾ ਜੁੜਿਆ, ਜੇ ਰੱਬ ਨੇ ਨਾ ਲੇਖ ਲਿਖੇ ਨੇ ਤਾਂ ਉੱਥੇ ਰਿਸ਼ਤਾ ਹੋਇਆਗਾ।
ਆਪਾਂ ਸਾਰਾ ਕੁਝ ਬਦਲ ਵੀ ਸਕਦੇ ਹੁੰਨੇ ਹੈਗੇ। ਕਮ ਸੇ ਕਮ ਤੂੰ ਇੰਨਾ ਤਾਂ ਵੇਖ ਲੈਂਦਾ ਕਿ ਦੋ ਕਮਰੇ ਆ ਉਹਨਾਂ ਦੇ ਹੈ, ਕੋਈ ਚੁੱਲ੍ਹਾ ਚੌਂਕਾ ਨਹੀਂ ਕੋਈ ਚੱਜਦਾ ਹੈਗਾ ਗਾ, ਕੋਈ ਬੈਠਣ ਨੂੰ ਸੋਚਿਆ ਕੁੜੀ ਨੂੰ ਡੋਬ ਕੇ ਰੱਖਤਾ।
ਮੈਂ ਕੋਈ ਨਹੀਂ ਡੋਬਿਆ। ਮੈਨੂੰ ਤਾਂ ਇੱਕ ਗੱਲ ਹੈ, ਮੁੰਡਾ ਵਧੀਆ ਹੈਗਾ, ਕੋਈ ਉੱਥੇ ਲੈਣੇ ਨਹੀਂ ਖੈ ਖੈ ਨਹੀਂ ਹੈਗੀ। ਤੂੰ ਉੱਥੇ ਜੇ ਮੰਨ ਲੈ ਕਿਤੇ ਹੋਰ ਰਿਸ਼ਤਾ ਕਰਦੇ, ਤੂੰ ਇਹੀ ਦੀ ਬੁੜੀ ਟੱਕਰ ਜੇ ਮਾੜੀ, ਉਹ ਕੁੜੀ ਐਡੀ ਸਿਆਣੀ ਐ ਡਿੰਪਲ ਜਠਾਣੀ ਉਹਦੀ।
ਉਹ ਤਾਂ ਬਾਅਦ ਚ ਹੀ ਪਤਾ ਲੱਗੂਗਾ ਵੀ ਕਿਹੋ ਜਿਹਾ ਰੰਗ ਉਗੜਦਾਗਾ, ਵੀ ਜਠਾਣੀ ਹੁਣ ਮਿੱਠੀ ਹੈ ਜਾਂ ਫਿਰ ਬਾਅਦ ਚ ਕਿਹੇ ਕੀ ਕਰੂਗੀ ਉਹਦੇ ਨਾਲ।
ਮੁੰਡਾ ਤੂੰ ਫਿਰ ਕੀ ਪਰਖਾ ਹੀ ਇੰਨੇ ਕ ਟਾਈਮ 'ਚ, ਨਾਲੇ ਤੂੰ ਉਹਦੇ ਨਾਲ ਰਹਿ ਹੀ ਇੰਨਾ।
ਮੈਂ ਸਾਰਾ ਕੁਝ ਹੀ ਪਾਇਆ ਤੈਨੂੰ ਤਾਂ ਹੀ ਕਹੀ ਜਾਂਦੀ ਹੈਗੀ ਵੀ ਮੈਂ ਤਾਂ ਉੱਥੇ ਕਰ ਦਿੰਦੀ ਰਿਸ਼ਤਾ, ਵੀ ਮੇਰਾ ਤਾਂ ਜਵਾਬ ਹੈਗਾ।
ਦੇਖ, ਪਰ ਮੇਰੀ ਇੱਕ ਗੱਲ ਸੁਣ ਲੈ, ਮੈਂ ਰਿਸ਼ਤਾ ਕਰਤਾ, ਮੈਂ ਥੁੱਕ ਕੇ ਨਹੀਂ ਚੜਦਾ ਬਸ।
ਹਾਂ ਆਹੋ, ਕੁੜੀ ਨੂੰ ਡੋਬ ਦੇ।
ਕਿਉਂ ਕੁੜੀ ਨੂੰ ਡੋਬਦੇ?
ਹਾਂ, ਕੋਈ ਦੁਸ਼ਮਣੀ ਹੈ ਤੇਰੀ ਉਹਦੇ ਨਾਲ? ਤੇਰੀ ਆਪਦੀ ਜੰਮੀ ਹੋਈ ਹੈਗੀ ਨਹੀਂ ਤੂੰ ਉੱਥੇ ਇਹੋ ਜਿਹਾ ਥਾਂ ਸਿੱਟੇਂਗਾ ਲਿਜਾ ਕੇ ਉਹਨੂੰ।
ਉਹ ਪਹਿਲਾਂ ਤਾਂ ਨਹੀਂ, ਇਹ ਤਾਂ ਚੱਲ ਇੱਕ ਦੂਜੇ ਨੂੰ ਜਾਣਦੇ ਨੇ ਜਵਾਕ, ਇਕੱਠੇ ਪੜ੍ਹੇ ਨੇ ਹੈ। ਕੱਲ ਨੂੰ ਕੋਈ ਮਾੜਾ ਘਰ ਟੱਕਰ ਜਾਂਦਾ ਫੇਰ ਫਿਰ ਤੂੰ ਕੀ ਕਰਦੀ ਦੱਸ ਮੈਨੂੰ?
ਮੈਂ ਕੀ ਕਰਨਾ ਸੀਗਾ? ਮੇਰੇ ਤਾਂ ਹੁਣ ਨਹੀਂ ਤੂੰ ਸੁਣੀ ਸੁਣਦਾ ਕੋਈ।
ਹਾਂ,
ਉਹ ਤਾਂ ਕੁਦਰਤੀ ਹੋਈ ਗੱਲ, ਦਾਦੀ ਮਰ ਗਈ ਤਾਂ ਮੈਂ ਉਹਨਾਂ ਦੇ ਘਰੇ ਵਗ ਗਈ ਹੈਗੀ। ਹੈ ਨੀ, ਮੈਨੂੰ ਕੀ ਪਤਾ ਲੱਗਣਾ ਸੀ ਵੀ ਉੱਥੇ ਕਿਹੋ ਜਿਹਾ ਘਰ ਬਾਰ ਆ, ਕੀ ਕੁਝ ਹੈਗਾ। ਆਪਾਂ ਤਾਂ ਇੰਨਾ ਕੁਝ ਤਿਆਰ ਹੋ ਕੇ ਕਰ ਲਓ ਬਸ।
ਮੈਂ ਵੀ ਰੁਕੇ ਰੁਕੇ ਰੁਕੇ, ਮੇਰੀ ਗੱਲ ਸੁਣ, ਐ ਨਹੀਂ ਬਈ ਇਹ ਗੱਲ ਲੋਟ ਆਉਂਦੀ।
ਹਾਂਜੀ।
ਇੱਕ ਤਾਂ ਤੇਰੇ ਤਾਏ ਨਾ ਵਜ਼ੀਰ ਨੂੰ ਕਹੀ ਚੰਗਾ ਵੀ ਉਹ ਗੇੜਾ ਮਾਰ ਕੇ ਜਾਵੇ।
ਉਹ ਹਾਂ ਡੈਡੀ, ਮੈਂ ਤਾਂ
ਉਹ ਜੇ ਤੈਨੂੰ ਰਾਹ ਖੜੇ ਮਿਲਦਾ ਤਾਂ ਵੀ ਕਹਦੇ, ਨਹੀਂ ਉਹਨੂੰ ਫੋਨ ਫਾਨ ਤੇ ਕਹਿ ਦੇ।
ਹਾਂਜੀ
ਪਰ ਉਹ
ਉਹਨੂੰ ਤਾਂ ਮੈਂ ਕਹਿ ਤਾ, ਉਹਨੂੰ ਤਾਂ ਮੈਂ ਜਵਾਬ ਦੇਤਾ।
ਆ ਗਏ ਸੀ ਡੈਡੀ, ਵਜ਼ੀਰ ਆ ਗਏ ਸੀ ਤਾਂ ਉਹ ਮੰਮੀ ਨੇ ਪਹਿਲੀ ਜਵਾਬ ਦਿੱਤਾ ਉਹਨਾਂ ਨੂੰ ਤਾਂ ਆ ਕੇ ਗੱਲ ਕਰਕੇ ਗਏ ਸੀ।
ਮੈਂ ਕੋਈ ਨਾ, ਤੂੰ ਦੁਬਾਰੇ ਬੁਲਾਈ, ਮੈਂ ਉਹਦੇ ਨਾਲ ਕੋਈ ਗੱਲ ਕਰਨੀ ਹੈਗੀ, ਉਹਨੂੰ ਬੁਲਾ ਨਹੀਂ ਚੰਗਾ ਦੁਬਾਰੇ।
ਕੋਈ ਨਾ, ਮੈਂ ਫੋਨ ਕਰੂੰ।
ਮੈਨੂੰ ਐ ਨਹੀਂ ਸਮਝ ਆਈ, ਤੂੰ ਤਾਂ ਨਹੀਂ ਕੁਝ ਦੇਖਿਆ, ਉਹ ਨਾਲ ਗਿਆ ਸੀ, ਉਹਨੂੰ ਨੀ ਦੱਸਿਆ ਘਰ ਬਾਰ ਕਹੇ ਜਾਗਾ।
ਉਹ ਘਰ ਨੂੰ ਕੀ ਹੋਇਆ ਦੱਸ ਮੈਨੂੰ? ਕੋਈ ਉਹ ਝੁੱਗੀ 'ਚ ਬੈਠੇ ਨੇ ਜਾਂ ਕਿਰਾਏ 'ਤੇ ਬੈਠੇ ਨੇ? ਆਪਦਾ ਤਾਂ ਹੈਗਾ ਨਾ। ਅੱਗੇ ਘਰ ਕਿਹਾ ਜਾ ਲੈ।
ਚੱਲ ਮੇਰਾ ਦਿਮਾਗ ਨਾ ਖਾਓ, ਬਸ ਜਾਓ ਜਿੱਥੇ ਜੀ ਕਰਦਾ ਕਰ ਦੋ, ਮੈਂ ਕੀ ਲੈਣਾਗਾ।
ਚੱਲ ਯਾਰ ਪੁੱਤ,
ਹਾਂ,
ਇਹਦਾ ਇਸੇ ਗੱਲ ਤੇ
ਆਪਾਂ ਖੇਤ ਗੇੜਾ ਮਾਰ ਆਈਏ। ਇਹਦਾ ਤਾਂ ਬਸ ਉਹੀ ਆਕੜਾ ਨੇ ਇਹਦੀਆਂ ਤਾਂ। ਮੈਂ ਤੈਨੂੰ ਹਜੇ ਵੀ ਕਹਿਣਾ, ਮੰਨ ਜਾ ਤੂੰ।
ਤੂੰ ਮੇਰਾ ਦਿਮਾਗ ਨਾ ਖਾ, ਬਸ ਵਗ ਜਾ ਕਰੋ।
ਜੇ ਨੌਕਰੀ ਮਿਲ ਗਈ ਫਿਰ ਤਾਂ ਮੰਨ ਜੇਗੀ ਮੰਮੀ, ਜੇ ਉਹਨੂੰ
ਓਏ ਆ ਜਾ ਯਾਰ।
ਤੂੰ ਤਾਂ ਬੇ ਤੁਰ ਜਾ, ਵੇ ਤੁਰ ਜਾ, ਮਿਲ ਗਈ ਨੌਕਰੀ।
ਨੌਕਰੀ ਮਿਲ ਗਈ। ਗੱਲ ਹੀ ਨਹੀਂ ਮੰਨਦੀ।
ਨੌਕਰੀਆਂ ਆਈ ਧਰੀਆਂ ਫਿਰਦੀਆਂ ਗੀਆਂ, ਜਾਂ ਹੀ ਮਿਲ ਜਾਣਗੀਆਂ। ਲੱਗੀ ਆ ਮੱਥਾ ਮਾਰਨ ਮੇਰੇ ਨਾਲ। ਜਦੋਂ ਮੈਂ ਤੁਹਾਨੂੰ ਇੱਕ ਵਾਰੀ ਜਵਾਬ ਦੇ ਦਾਂ ਨਹੀਂ ਕਰਨਾ ਤਾਂ ਨਹੀਂ ਕਰਨਾ, ਮੇਰੇ ਤੋਂ ਉੱਤੋਂ ਦੀ ਹੋ ਕੇ ਕਰ ਲਓ ਜੇ ਕਰਨਾ ਤਾਂ।
ਉੱਤੇ। ਹਾਂ, ਉਹ ਉਧਰ ਪਈ ਆ ਵਾਡੇ ਚ।
ਕੀ ਕੀ ਉਰੇ ਪੱਠੇ ਵੱਢਣੇ ਆ?
ਪੱਠੇ ਵੱਢਣ ਲੱਗ ਰਹੇ ਮੈਨੇ ਬਾਬਾ
ਵੱਢ ਲੈ, ਵੱਢ ਲੈ ਜਾ।
ਇਹ ਖੇਤ ਹੈ ਬਾਈ, ਮੈਂ ਖੇਤ ਘਰੇ ਆਇਆ, ਮੈਂ ਖੇਤ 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 ਇਹਦੇ ਕੋਲ ਆਇਆ ਬਾਈ ਨੂੰ ਦੱਸਣਾ ਰਿਜ਼ਲਟ ਬਾਰੇ।
ਅੱਛਾ, ਦੰਤੀ ਕਿੱਥੇ ਆ?
ਹਾਂ
ਉਹ ਉੱਥੇ ਹੀ ਪਈ ਆ ਵਾਡੇ ਚ।
ਬਾਲ ਜੀ, ਮੈਨੂੰ ਪਤਾ ਵੀ ਇਹਨਾਂ ਦੀ ਮੰਮੀ ਨਹੀਂ ਮੰਨਣੀ। ਹਾਂ, ਪਤਾ,
ਹਾਂ,
ਤੈਨੂੰ ਤਾਂ ਮੈਂ ਦੱਸੂਗੀ।
ਮੈਂ ਇਹਨਾਂ ਫੋਨ ਤੇ ਗੱਲ ਹੋਈ ਹੈ ਨਾ।
ਤੇਰੇ ਨਾਲ ਫੋਨ ਤੇ
ਹੂੰ।
ਹਾਂ, ਨਹੀਂ ਨਹੀਂ, ਆਪਣੀ ਹੋਈ ਸੀ ਫੋਨ ਤੇ ਗੱਲ, ਆਪਾਂ ਸੀਨ ਕਰਿਆ ਸੀਗਾ।
ਗੱਲ ਹੋਈ ਹੈ।
ਫਿਰ ਉਹ ਗੱਲਾਂ ਐਡ ਕਰ ਦੂੰਗਾ ਵੀ ਇਹ ਹੁੰਦਾ ਉਹਦੀ ਮਾਂ ਵੀ ਮੰਨ ਜੂਗੀ ਹਨਾ।
ਨਹੀਂ, ਇਹ ਤਾਂ ਪਹਿਲੇ ਹੀ ਆਪਾਂ ਨੂੰ ਸੋਚ ਸੋਚ ਕੇ ਚੱਲਣਾ ਪਊਗਾ।
ਹਾਂ ਹਾਂ ਹਾਂ।
ਕੋਈ ਇੱਕ ਡਾਇਲੌਗ ਵੀ ਆਪਾਂ ਇੱਧਰ ਉੱਧਰ ਨਹੀਂ ਕਰ ਸਕਦੇ।
ਨਿੱਕੀ ਆਪਣਾ ਬਾਈ ਮੈਂ ਤੇਰੇ ਕੋਲ ਆ ਗਿਆ।
ਵੇ ਹੋਰ ਕਿੱਥੇ ਜਾਈ? ਹੋਰੀ ਬਹਿ ਜਾ।
ਤੁਸੀਂ ਤਾਂ ਉਰੇ ਖੜ ਜਾਓ ਜੀ, ਇਸ ਤਾਂ ਉਹ ਕਰ ਰਹੇ ਆ।
ਇਹਦੇ ਚ ਬਣਾਈ ਆ, ਇਹਦੇ ਚ ਬਣਾ ਦੇ ਇਹਨੇ ਮੇਕਿੰਗ, ਇਹਦੇ ਚ ਬਣਾ ਦੇ, ਲਾ ਦੇ।
ਮੇਕਿੰਗ ਬਣਾਉਣਾ ਹੈ।
ਇਹਨੇ ਆਪਾਂ ਖੋਲ ਦਿੰਨੇ। ਔਰ ਫੁੱਫੜ ਕਿੱਧਰ?
ਫੁੱਫੜ ਤਾਂ ਭਾਈ ਇੱਧਰ ਆ, ਨੀਰਾ ਨੂਰਾ ਵਢਾਉਣ ਆਇਆ ਸੀ, ਪਰ ਉਹ ਕੰਜਰ ਵੱਢ ਕੇ ਹੀ ਨਹੀਂ ਲੈ ਕੇ ਜਾਂਦਾ।
ਕਿਹੜਾ ਕੰਜਰ?
ਆਹ ਦੇਖਾ ਜਵਾਕ ਜਾ।
ਐਨੀ ਧੁੰਦ ਚ ਘਰੇ ਬੈਠ ਜਾ ਰਜਾਈ ਚ ਆਰਾਮ ਨਾਲ।
ਉਹ ਰਜਾਈ 'ਚ ਭਾਈ ਜੇ ਤੇਰੀ ਤਾਈ ਹੁਣ ਬੈਠਣ ਦੇਵੇ ਤਾਂ ਹੀ ਬੈਠੂ।
ਤਾਈ ਨਹੀਂ, ਭੂਆ।
ਉਹ ਸੱਚ ਭੂਆ।
ਫੁੱਫੜ ਦੀ ਤਾਈ ਹੋ ਗਈ ਹੈ।
ਉਹ ਬਈ ਪਤਾ ਕੀ ਹੈਗਾ?
ਹਾਂ।
ਹੁਣ ਬਈ ਜਿਹੜੇ ਡੰਗਰ ਪਸ਼ੂ ਹੈ ਵਿਚਾਰੇ, ਉਹ ਵੀ ਆਪਣੇ ਵਰਗੇ ਨੇ।
ਕਿਹੜੇ ਡੰਗਰ ਪਸ਼ੂ? ਭੂਆ ਨੂੰ ਡੰਗਰ ਪਸ਼ੂ ਕਹਿਣਾ?
ਓਏ ਭੂਆ ਨਹੀਂ, ਉਹ ਜਿਹੜਾ ਕਦੇ ਕਦੇ ਮਰ ਜਾਣੀ ਆ ਕੇ ਘਰੇ ਦੁੱਧ ਤਾਂ ਪੀ ਲੈਣੀ ਐ।
ਅੱਛਾ।
ਹਾਂ। ਉਹ ਮੈਸਾਂ ਗਾਈਆਂ ਹੈ, ਬਾਕੀ ਠੀਕ ਠਾਕ ਹੈ ਜਮਾ।
ਹੋਰ ਮੱਝ ਠੀਕ ਠਾਕ ਆ? ਮੱਝ ਠੀਕ ਠਾਕ ਆ?
ਮੱਝ ਠੀਕ ਠਾਕ ਹੈ, ਵਿਚਾਰਾ ਕੱਟਾ ਹੀ ਬਿਮਾਰ ਹੈ।
ਅੱਛਾ।
ਉਹ ਤੇਰੀ ਭੂਆ ਨੂੰ ਦੁੱਧ ਹੀ ਨਹੀਂ ਛੱਡਦੀ ਵਿਚਾਰੇ ਨੂੰ, ਭੁੱਖੀ ਹੈ।
ਗੈ- ਮੈਂ ਤਾਂ ਉਦੋਂ ਭਾਈ ਖੜੀ ਆ।
ਨਹੀਂ, ਤੇਰੀ ਭੂਆ ਨੂੰ ਦੁੱਧ ਹੀ ਨਹੀਂ ਛੱਡਦੀ ਵਿਚਾਰੇ ਨੂੰ, ਉਹ ਵਿਚਾਰਾ ਲਿੱਸਾ ਕਰਤਾ।
ਅੱਛਾ। ਡੈਰੀ ਤੋਂ ਲਿਆ ਕੇ ਪਿਲਾ ਦਿਆ ਕਰੋ।
ਆਹੋ, ਉਹਨੂੰ ਉਹ ਕਿਹੜਾ ਵਿਚਾਰਾ ਚੁੰਗੜੀ ਨਾਲ ਪੀਲੂਗਾ।
ਲੈ ਬਾਲਟੀ ਰੱਖਤੀ ਅੱਗੇ ਭਰ ਕੇ।
ਲੈ ਅੱਗੇ ਬਾਲਟੀ ਰੱਖਤੀ ਅੱਗੇ ਲਿਆ ਕੇ, ਉਹ ਪਰ ਘਰੇ ਜਾਂਦੇ ਜਦੋਂ ਡੈਰੀ ਤੇ ਲੈਣਾ ਪਊ।
ਬਾਵੇ, ਤੁਹਾਡੇ ਡੰਗਰ ਪਸ਼ੂ ਠੀਕ ਨੇ?
ਹਾਂਜੀ, ਕੀ ਗੱਲ ਹੋ ਗਈ ਹੈ ਜੀ?
ਡੰਗਰ ਪਸ਼ੂ ਠੀਕ ਨੇ?
ਡੰਗਰ ਪਸ਼ੂ ਠੀਕ ਨੇ ਜੀ, ਵਧੀਆ ਨੇ ਜੀ, ਬਹੁਤ ਵਧੀਆ ਨੇ, ਬਹੁਤ ਵਧੀਆ, ਸਾਰੇ ਡੰਗਰ ਪਸ਼ੂ ਠੀਕ ਨੇ ਜੀ।
ਇੱਧਰ ਮੂੰਹ ਕਰਕੇ ਦੱਸ, ਕਿੰਨੇ ਕੁ ਡੰਗਰ ਪਸ਼ੂ ਨੇ?
ਡੰਗਰ ਸਾਡੇ ਜੀ ਇੱਕ ਮੱਝ ਆ ਜੀ, ਇੱਕ ਕੱਟੀ ਆ ਜੀ, ਇੱਕ ਬਲਦ ਆ ਜੀ, ਇੱਕ ਬਲਦ ਦਾ ਦੋਸਤ ਆ, ਦੋਸਤ ਦੇ ਰਿਸ਼ਤੇਦਾਰ ਵੀ ਕਾਫੀ ਨੇ ਜੀ, ਪਰ ਥਾਂ ਘੱਟ ਆ।
ਕਾਹਨੂੰ ਕਪੌੜ ਮਾਰਦਾ?
ਸੱਚੀ ਗੱਲ ਜਿਹੜੀ ਸੱਚੀ ਗੱਲ ਮੂੰਹ ਚੋਂ ਨਿਕਲ ਜਾਂਦੀ, ਹੁਣ ਤੁਸੀਂ ਯਕੀਨ ਨਹੀਂ ਕਰਨਾ ਸੀ, ਇਹਦੇ ਵਿੱਚ ਕੀ ਕਰ ਸਕਦੇ ਹਾਂ ਜੀ।
ਲੈ ਦੁੱਧ ਦੇ ਪੈਕਟ ਲਿਆਂਦਾ ਤਾਂ ਮੈਂ ਦੇਖਿਆ ਫੇਰ ਕਦੇ ਫੁੱਫੜ ਆ ਜਾ।
ਇੱਕ ਘਰ ਚ ਕਈ ਮੈਂਬਰ ਨੇ ਵੀ।
ਉਹ ਦੁੱਧ ਦੇ ਪੈਕਟ ਅਸੀਂ ਆਪ ਘਰੇ ਤਿਆਰ ਕਰਦੇ ਹਾਂ ਜੀ, ਲੋਕਾਂ ਨੂੰ ਸ਼ੋਅ ਆਫ ਨਹੀਂ ਕਰਦੇ ਹੈਗੇ ਵੀ ਸਾਡੇ ਮੱਝਾਂ ਜ- ਰੱਖੀਆਂ ਹੋਈਆਂ ਨੇ, ਉਹ ਅਸੀਂ ਆਪ ਵੇਚਦੇ ਹਾਂ।
ਆ ਦੇਖ ਲੈ। ਆ
ਵੇ- ਵੇ- ਵੇਰਕਾ ਦਾ ਉਹ ਲਾ ਕੇ ਟੈਗ ਲਾ ਕੇ ਨਾ ਅਸੀਂ ਵੇਚਦੇ ਹਾਂ। ਜਿਹੜਾ ਵੇਰਕਾ ਕੰਪਨੀ ਮਸ਼ਹੂਰ ਹੋਈ ਹੈ, ਉਹ ਸਾਡੇ ਤੋਂ ਹੀ ਹੋਈ ਹੈ, ਅਸੀਂ
ਲੈ ਆ ਦੇਖ ਬੱਚਾ।
ਚੱਲ ਹੁਣ ਸੀਨ ਕਰੋ ਯਾਰ, ਹੁਣ ਤੁਸੀਂ
ਸਾਡੀ
ਚਲੋ
ਬਹੁਤ ਉਲਝੇ ਖੜੇ।
ਸਾਡੀ ਕੰਪਨੀ ਆ ਉਹ, ਤਾਂ ਕਰਕੇ ਦੱਸਦੇ ਹਾਂ ਤੁਹਾਨੂੰ।
ਚਲੋ ਬਈ ਚਲੋ, ਮੈਂ ਤਾਂ ਵਿਹਲੀ ਆ, ਤੁਸੀਂ ਆਪਦਾ ਸੀਨ ਕਰੋ, ਉਹੀ ਮੇਰੇ ਮਗਰ ਲੱਗ ਜਾਣਗੇ।
ਯਕੀਨ ਨਹੀਂ ਕਰਦੇ ਲਾਓ ਜੀ ਕੈਮਰਾ।
ਹੁਣ ਬਾਵੇ।
ਚਲੋ।
ਇਹ ਵੀ ਕੈਮਰਾ ਚਲਾ ਰੱਖਿਆ।
ਇੱਕ ਅੱਖਰ ਸੁਣਨਾ ਪੈਣਾ।
ਚਲੋ ਕੋਈ ਨੀ। ਉਹਨਾਂ ਦੀ ਕੁੜੀ ਆ ਨਾ, ਆਪਦੀ ਕੁੜੀ ਦਾ ਚੰਗੇ ਭਵਿੱਖ ਵਾਸਤੇ ਉਹਨਾਂ ਨੇ ਤਾਂ ਇੱਕ ਚੰਗੇ ਮੁੰਡੇ ਦੀ ਲੋੜ ਸੀ ਨਾ, ਵੀ ਮੁੰਡਾ ਚਾਰ ਪੈਸੇ ਕਮਾਉਂਦਾ ਹੋਵੇ ਹਨਾ, ਸੌਖੀ ਰੋਟੀ ਖਾਵੇ।
ਬਿਲਕੁਲ, ਇਹ ਤਾਂ ਹੈ, ਸਹੀ ਹੈ। ਹੂੰ। ਹੋਰ ਤੂੰ ਰੋਟੀ ਰੋਟੀ ਖਾਏ?
ਉਹ ਬਾਈ ਮੈਂ ਤਾਂ ਰੋਟੀ ਕਿੱਥੇ ਖਾ ਲਈ ਯਾਰ, ਮੈਂ ਤਾਂ ਚੋਈ ਨਹੀਂ ਚੱਕਿਆ ਗਿਆ ਜਦੋਂ ਆਹ ਖਬਰ ਸੁਣੀ ਮੈਂ, ਤਾਂ ਹੀ ਤਾਂ ਤੈਨੂੰ ਦੱਸਣ ਆ ਗਿਆ।
ਹਾਂ। ਬਾਲਾ ਗੱਲ ਤਾਂ ਹਾਂ
ਹੁਣ ਮੈਂ ਤੈਨੂੰ ਐਂ ਕਹਿਣਾ, ਕੱਖ ਜੇ ਤੇਰੇ ਨਾਲ ਜੇ ਤਾਂ ਜਾਂ ਕਹੇ ਮੈਂ ਵਢਾ ਦਿੰਦਾ, ਨਹੀਂ ਮੈਂ ਕਿਹਾ ਫੇਰ ਵਟਾਂਗੇ, ਪਹਿਲਾਂ ਆਪਾਂ ਮੱਥਾ ਟੇਕ ਕੇ ਆਏ ਗੁਰੂ ਘਰ, ਨਾਲ ਡੱਬਾ ਦੇ ਕੇ ਆਉਣੇ ਆ।
ਹਾਂ, ਮੱਥਾ ਤੇ ਦੇ ਕੇ ਆਵਾਂਗੇ।
ਹਾਂ।
ਤੂੰ ਆਪਦੇ ਯਾਰ ਦੋਸਤਾਂ ਨੂੰ ਪਾਰਟੀ ਵੀ ਦੇਣੀ ਹੋਊਗੀ ਅੱਜ।
ਉਹ ਬਾਈ ਕਿਹੜੀ ਵੀ ਯਾਰ ਦੋਸਤ ਯਾਰ, ਉਹ ਤਾਂ ਫੇਰ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਰੱਬ ਦਾ ਸ਼ੁਕਰਾਨਾ ਕਰੀਏ ਆਪਾਂ ਗੁਰੂ ਘਰ ਜਾ ਕੇ, ਜਿਹਦੇ ਬਦੌਲਤ ਆਪਾਂ ਨੂੰ ਨੌਕਰੀ ਮਿਲੀ ਹੈ।
ਹਾਂ। ਅੱਛਾ, ਉਹ ਤਾਂ ਜਾ ਹਾਂ, ਉਹ ਤਾਂ ਜਾ ਆਵਾਂਗੇ ਆਪਾਂ, ਹੁਣ ਜਾਵਾਂਗੇ। ਲੈ ਕਿੱਡੀ ਕੀ ਗੱਲ ਹੈ।
ਬਾਬਰ ਚੱਲਦੇ ਆ ਬਾਈ, ਹਨਾ?
ਹਾਂ, ਬਸ ਮੈਂ ਕੱਖ ਕੁੱਖ ਵੱਢ ਲਈਏ, ਫਿਰ ਚੱਲਦੇ ਆਪਾਂ।
ਠੀਕ ਹੈ ਬਾਈ, ਤੂੰ ਕੱਖ ਕੁੱਟ ਵੱਢ, ਮੈਂ ਪ੍ਰੀਤ ਨਾਲ ਗੱਲ ਕਰਦਾ, ਠੀਕ ਹੈ?
ਹੋਰ ਹਾਂ, ਲੈ ਹੁਣ ਬਾਹਲੀ ਛੇਤੀ ਖੁਸ਼ਖਬਰੀ ਦੇਣ ਲੱਗ ਗਿਆ ਤੂੰ, ਪਹਿਲਾਂ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ।
ਓਏ ਬਾਈ ਉਹ ਤਾਂ ਠੀਕ ਆ, ਹੁਣ ਪਰਮਾਤਮਾ ਦੇਖ ਬਾਈ, ਪਰਮਾਤਮਾ ਰੂਪ ਚ ਨਾ ਤੂੰ ਮੇਰਾ ਭਾਈ ਹੈ, ਠੀਕ ਹੈ?
ਹਾਂ,
ਹੁਣ ਤੈਨੂੰ ਖੁਸ਼ਖਬਰੀ ਦੇਤੀ ਜੇ ਜੀ ਪਰਮਾਤਮਾ ਸ਼ੁਕਰਾਨਾ ਕਰਤਾ।
ਇਹ ਤਾਂ ਹੈ, ਚੱਲ ਇਹ ਤਾਂ ਹੈ। ਤੂੰ ਵੀ ਆਪਣੀ ਭਾਬੀ ਨੂੰ ਖੁਸ਼ਖਬਰੀ ਦੇ, ਉਹ ਕਿੰਨਾ ਖੁਸ਼ ਹੋਊਗੀ ਦੇਖਾ।
ਉਹ ਬਾਈ ਉਹਨੂੰ ਵੀ ਦੇਊਂਗਾ, ਮੈਂ ਪਹਿਲਾਂ ਪ੍ਰੀਤ ਨਾਲ ਗੱਲ ਕਰ ਲਾਂ, ਠੀਕ ਹੈ?
ਹਾਂ, ਚੱਲ ਤੂੰ ਜਿਵੇਂ ਕਹੇਗਾ ਉਵੇਂ ਕਰ ਲੈ ਫਿਰ, ਹੋਰ ਕੀ ਹੈ।
ਬਾਈ ਵੱਢ ਲੈ ਕੱਖ, ਠੀਕ ਹੈ?
ਹਾਂ, ਫਿਰ ਮੈਂ ਕੱਖ ਵੱਢਣਾ ਫਿਰ।
ਮੈਂ ਇੱਥੇ ਆਲੇ ਨੂੰ ਹਾਕ ਮਾਰਨੀ, ਮੈਂ ਤੈਨੂੰ ਪੰਡ ਚਕਾ ਦੂੰਗਾ,
ਹਾਂ ਹਾਂ, ਵੰਡ ਚ ਕਰ ਦੀ, ਠੀਕ ਹੈ।
ਠੀਕ ਹੈ ਬਾਈ?
ਹਾਂ, ਬਾਲਾ ਉਰਾ ਪਰਾਂ ਨਾ ਫਿਰੀ।
ਓਏ ਨਾ ਨਾ ਬਾਈ।
ਹਾਂ, ਕਿਤੇ ਹੋਰ ਪਾਸੇ ਲੰਘ ਜੇ। ਚੱਲ ਇਹ ਤਾਂ ਵਧੀਆ ਹੋ ਗਿਆ।
ਇਹ ਤਾਂ ਸਾਥ ਵੀ ਹੋ ਜੂਗਾ ਵਧੀਆ।
ਡਾਇਲੋਗ ਬੋਲ ਰਹੇ ਸੀ ਸਰ।
ਨਹੀਂ ਨਹੀਂ ਨਹੀਂ, ਮੈਂ ਕੋਈ ਗੱਲ ਕਰਕੇ ਕਰਿਆ ਕੱਟ।
ਬੋਲ ਰਹੇ ਸੀ ਉਹ। ਅੱਛਾ, ਓਕੇ, ਚੱਲ ਰਿਹਾ ਸੀ।
ਕਰਨੀ ਸੀ ਗੱਲ।
ਉਹ ਮੈਂ ਕਿਸੇ ਗੱਲ ਕਰਕੇ ਕਰਿਆ ਬਾਬਾ।
ਚਲੋ
ਇੱਧਰ ਆ ਜਾ ਤੂੰ।
ਖੇਤ ਚੋਂ ਤਾਂ ਬਾਹਰ ਹੋ ਗਿਆ ਤੂੰ, ਅੱਡ ਕਿਤੇ ਲਾ ਹੋਰ।
ਉਹ ਤੇ ਡੰਗਰਾਂ ਕੋਲ ਖੜ ਜਾ, ਡੰਗਰਾਂ ਕੋਲ ਖੜ, ਲੋਕੇਸ਼ਨ ਸੋਹਣੀ ਆਊਗੀ।
ਡੰਗਰਾਂ ਕੋਲ ਖੜ ਜਾ ਉੱਥੇ,
ਹਾਂ, ਬਿਲਕੁਲ ਜੀ।
ਦੇਖੇਗਾ ਵੀ ਡੰਗਰ ਡੁੰਗਰ ਤਾਂ ਚੱਲ ਬੰਨੇ ਪਏ ਨੇ, ਕੰਮ ਤਾਂ ਨਿਬੜ ਗਿਆ।
ਹਾਂ, ਚੱਲ ਪਹਿਲਾਂ ਮੈਂ ਫੋਨ ਕਰਕੇ ਖੁਸ਼ਖਬਰੀ ਦੇਵਾਂ।
ਹਾਂ ਵੀ ਚੱਲ ਮੈਂ ਡੰਗਰ ਤਾਂ ਦੇਖ ਲੈ ਵੀ ਨਿਬੜੇ ਪਏ ਨੇ, ਵੀ ਚੱਲ ਹੁਣ ਫੋਨ ਲਾ ਲਈਏ ਕਰਾਂ, ਦੇ ਦਈਏ ਖੁਸ਼ਖਬਰੀ
ਇੱਕ ਦੁਬਾਰਾ ਨਾਲ ਨਹੀਂ ਨਹੀਂ ਚੱਲੀ
ਇਹ ਵੀਡੀਓ ਕਿਹਦੀ ਬਣ ਰਹੀ ਹੈ? ਡੰਗਰਾਂ ਦੀ ਬਣ ਰਹੀ ਹੈ।
ਡੰਗਰਾਂ ਦੀ।
ਆਏ ਨਹੀਂ ਕਰਦੇ, ਉਹ ਸੁਣੀ ਜਾਂਦਾ ਕੀ ਹੋ ਜਾਂਦਾ, ਕੋਈ ਚੱਕਰ ਨਹੀਂ। ਕੱਟਦਾ ਮੈਂ, ਕੋਈ ਨੀ, ਕੋਈ ਨੀ, ਕੋਈ ਗੱਲ ਨੀ।
ਤੇ ਕੈਮਰਾ ਡੰਗਰਾਂ ਦੇ ਆ ਗਿਆ।
ਦੇਖ ਲੈ ਪ੍ਰੀਤ, ਮੈਂ ਲਾਵਾਂ, ਛੱਡ ਦੇ।
ਲਓ ਜੀ, ਸਿਨੇਮੈਟਿਕ ਚ ਕੱਟ ਲਈ ਚਾਹੇ, ਇਹ ਤਾਂ ਇਕੱਲੇ ਰਹੀ ਆ, ਸੋਹਣਾ ਆ ਜਾਊਗਾ।
ਜੀ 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 ਜੀ, ਬਹੁਤ ਸੋਹਣਾ ਤੇ ਬੜਾ ਸੋਹਣਾ।
ਤੂੰ ਕੱਟ ਕੈਮਰਾ ਮੇਰੇ ਤੇ ਚਲਾਉਣਾ ਸਿੱਖ।
ਲੈ ਇੱਕ ਮਿੰਟ।
ਹਾਂਜੀ ਹਾਂਜੀ ਜੀ ਜੀ।
ਆਏ ਹਾਏ, ਛੀ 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 ਛੀ।
ਰੈਡੀ? ਪਸੰਗਾ ਜੱਟ ਵੀ ਕਰਦੇ ਕਰਦਾ ਨਾ। ਰੈਡੀ? ਪੱਚੀ ਅਠਾਹਠ ਬਾਈ, ਪੱਚੀ ਅਠਾਹਠ ਪਾਸਵਰਡ ਹੈ।
ਪੱਚੀ ਅਠਾਹਠ
ਪੱਚੀ ਅਠਾਹਠ
ਪਾਸਵਰਡ ਹੈ ਜੀ ਫੋਨ ਦਾ, ਪੱਚੀ ਅਠਾਹਠ।
ਦੋ ਪੰਜ ਛੇ
ਓ ਮਾਈ ਗॉड।
ਪੱਚੀ ਅਠਾਹਠ ਮੰਨੇ ਦੇ ਲੱਪੜ ਪੈਣ ਦਾ ਪਾਸਵਰਡ ਹੈ।
ਅੱਠ ਦੋ ਪੰਜ ਛੇ ਅੱਠ, ਇੰਗਲਿਸ਼ में बोलो भाई।
ਐਕਸ਼ਨ।
ਓ ਇੱਕ ਮਿੰਟ ਕੱਟ ਪਾਵੇ।
ਹਾਂ, ਇੱਧਰ ਫੇਸ ਕਰ ਲੈ, ਇੱਧਰ ਫੇਸ ਕਰ।
ਹੈਲੋ, ਆ ਸਾਂਭ ਯਾਰ।
ਲਓ ਜੀ।
ਹਾਂ, ਜਾਂ ਬਨੈਣ ਲੰਮੀ ਪਾ ਕੇ ਰੱਖਿਆ।
ਫਾਇਦਾ ਹੋ ਗਿਆ ਨਾ ਨਾ ਇਹਦਾ।
ਹੂੰ।
ਰੈਡੀ, ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ।
ਰੈਡੀ ਸਰ, ਰੋਲ, ਐਕਸ਼ਨ ਜੀ।
ਮਥਾ ਵਧੀਆ ਉਹ ਵੀ ਬੰਨੀ ਪਈ ਆ। ਚੱਲ ਆਈ। ਚੱਲ ਡਿੰਪਲ ਨੂੰ ਫੋਨ ਲਾ ਕੇ ਦੇਖਦਾ ਵੀ ਕੀ ਬਣਿਆ ਇੱਧਰ, ਨਾਲੇ ਖੁਸ਼ਖਬਰੀ ਦੇ ਦੂੰਗਾ। ਹੈਲੋ ਡਿੰਪਲ, ਕੀ ਹਾਲ ਹੈ? ਵਧੀਆ। ਤੇ ਇੱਕ ਖੁਸ਼ਖਬਰੀ ਦੇਣੀ ਸੀ। ਓਏ ਆਪਣਾ ਬਾਬਾ ਨੌਕਰੀ ਤੇ ਲੱਗ ਗਿਆ ਸਰਕਾਰੀ ਚ ਵੀ।
ਰੈਡੀ ਵੀਰੇ?
ਹਾਂ,
ਐਕਸ਼ਨ ਹੈ ਜੀ।
ਮੈਂ ਤਾਂ ਬਣਦੀਆਂ ਸਾਰੀਆਂ। ਡਿੰਪਲ ਨੂੰ ਫੋਨ ਲਾ ਕੇ ਦੇਖ, ਨਾਲੇ ਖੁਸ਼ਖਬਰੀ ਦੇਖ ਲਵਾਂ। ਹੈਲੋ, ਕੀ ਹਾਲ ਆ ਡਿੰਪਲ? ਵਧੀਆ। ਇੱਕ।